ਉਹ ਵੀ ਮਿੱਤਰੋ, ਜੇ ਕਿਸੇ ਨੇ ਬਸ਼ੇਰੀ ਲੈਣੀ ਆ, ਬਹੁਤ ਚੰਗੀ ਲੈਣ ਦੀ ਆ, ਤੇ ਬਾਈ ਹੁਣਾਂ ਨਾਲ ਮਿਲਾਉਂਦੇ ਆ ਤੁਹਾਨੂੰ ਤੇ ਪੁੱਛਦੇ ਆ ਖਾਨਦਾਨ ਕਿਹੜੀ ਦੀ ਆ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਐਵਾਂ ਸਿੱਤਾਂ ਜੀ?
ਜੀ, ਕਿਰਪਾ ਗੁਰੂ ਦੀ।
ਕਿਹੜੀ ਜਗ੍ਹਾ ਤੋਂ ਆਏ ਆ ਜੀ?
ਪਟਿਆਲੇ ਤੋਂ ਜੀ।
ਠੀਕ ਹੈ ਜੀ।
ਜੀ।
ਤੇ ਇਹ ਮੰਨ ਲਓ ਵੀ ਅਹ, ਖਾਨਦਾਨ ਇਹਦਾ ਕੀ ਹੈ ਜੀ ਬਸ਼ੇਰੀ ਦਾ?
ਇਹ ਜੀ ਆਪ ਦੇਵ ਘੋੜੇ ਦੀ ਆ।
ਹਾਂਜੀ।
ਇਹਦੀ ਮਾਂ ਜਿਹੜੀ ਉਹ ਕਾਲੇ ਕਾਂਡੇ ਦਾ ਜਿਹੜਾ ਜੋਰਾਵਰ ਆ ਦਾਦਾ ਵਾਲਿਆਂ ਕੋਲੇ ਖਲੋਤਾ, ਉਹਦੀ ਬੱਚੀ ਆ ਜੀ।
ਅੱਛਾ ਜੀ।
ਤਰੇਹਠ ਇੰਚ, ਸਾਢੇ ਤਰੇਹਠ ਇੰਚ ਇਹਦੀ ਮਾਂ ਦਾ ਕੱਦ ਆ ਜੀ।
ਹਾਂਜੀ।
ਤੇ ਬਹੁਤ ਹੀ ਇਹ ਚੰਗੀ ਲਾਈਨ ਆ, ਬਲੱਡ ਲਾਈਨ ਆ ਜੀ ਇਹਨਾਂ ਦੇ।
ਠੀਕ ਹੈ ਜੀ। ਤੇ
ਮਾਂ ਵੱਲੋਂ ਇਹ ਕਾਂਟੇ ਵੱਲੋਂ ਹੋ ਗਈ ਤੇ ਇਹ ਆਪ ਦੇਵ ਦੀ ਡਾਇਰੈਕਟ ਆ ਜੀ।
ਦੇਵ ਦੀ ਡਾਇਰੈਕਟ ਆ ਜੀ।
ਜੀ।
ਲਓ ਵੀ ਮਿੱਤਰੋ, ਪਿਓ ਵੱਲੋਂ ਵੀ ਬਹੁਤ ਚੰਗੇ ਖਾਨਦਾਨ ਚੋਂ ਆ ਤੇ ਮਾਂ ਵੱਲੋਂ ਵੀ। ਮਿੱਤਰੋ, ਕਿੰਨੀ ਬਈ ਉਮਰ ਇਹਦੀ ਕਿੰਨੀ ਹੋ ਗਈ?
ਇਹ ਇਹਦੀ ਉਮਰ ਇੱਕ ਸਾਲ ਆ ਜੀ।
ਇੱਕ ਸਾਲ ਦੀ ਹੋ ਗਈ ਜੀ।
ਇੱਕ ਸਾਲ ਦੀ ਹੋ ਗਈ ਹੈ ਜੀ।
ਠੀਕ ਹੈ ਜੀ।
ਹਾਂਜੀ, ਬਹੁਤ ਸ਼ੌਕੀਨ ਆ ਜੀ।
ਤੇ ਹਾਈ ਹਾਈਟ ਕਿੰਨੀ ਹੋ ਗਈ ਹੋਊ?
ਹਾਈਟ ਹੁਣ ਤੁਸੀਂ ਲਾ ਲਓ ਅਠਵੰਜਾ ਦੇ ਪ- ਤਕਰੀਬਨ ਹੈ ਆ ਜੀ।
ਐਲਤ ਬੜੀ ਕਰਦੀ ਆ ਹਨਾ।
ਜੀ।
ਲਓ ਵੀ ਮਿੱਤਰੋ, ਖਾਨਦਾਨ ਵੱਲੋਂ ਤੁਹਾਨੂੰ ਪੁੱਛ ਕੇ ਬਾਈ ਵੱਲੋਂ ਦੱਸਤਾ ਤੇ ਕਰੰਟ ਪੂਰਾ ਫੁੱਲ ਆ ਮਿੱਤਰੋ, ਤੁਹਾਡੇ ਸਾਹਮਣੇ ਹੀ ਆ ਗੱਲਬਾਤ ਜਿਹੜੀ ਵੀ ਹੈਗੀ ਆ। ਤੇ ਬਾਈ ਨੰਬਰ ਬੋਲ ਦੀ ਆਪਣਾ।
ਮੇਰਾ ਨੰਬਰ ਹੈ ਜੀ ਅੱਠ ਨੌਂ ਛੇ ਅੱਠ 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 ਚਾਰ ਇੱਕ ਅੱਠ ਪੰਜ।
ਠੀਕ ਹੈ, ਇੱਕ ਵਾਰੀ ਮਾੜਾ ਜਿਹਾ ਪੰਜਾਬੀ ਚ ਬੋਲ ਦੀ।
ਨੌਂ ਛੇ ਅੱਠ ਅੱਠ ਚਾਰ ਅੱਠ ਇੱਕ ਪੰਜ ਅੱਠ।
ਹਾਂਜੀ, ਠੀਕ ਹੈ ਜੀ। ਕਈ ਵਾਰੀ ਬਾਈ ਨਹੀਂ ਪਤਾ ਲੱਗਦਾ ਕਿਸੇ ਬੰਦੇ ਨੂੰ।
ਜੀ। ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਜੀ।
ਲਓ ਵੀ ਮਿੱਤਰੋ, ਮੁੱਲ ਬਾਈ ਫੋਨ ਤੇ ਹੀ ਕਰੂਗਾ ਇਹਦਾ। ਤੇ ਹੋਰ ਵੀ ਆ ਕੋਈ ਬਾਈ ਆਪਣੇ ਕੋਲ ਸੇਲ ਵਾਲੇ?
ਆਪਣੇ ਕੋਲੇ ਇੱਕ ਹੋਰ ਹੈਗੀ ਆ ਜੀ, ਉਹ ਪਵਨ ਦੀ ਆ, ਸਾਢੇ ਤਿੰਨ ਸਾਲ ਦੀ ਆ ਤੇ ਲਾਲ ਰਤਨ ਤੋਂ ਛੇ ਮਹੀਨਿਆਂ ਦੀ ਗੱਭਣ ਆ ਜੀ।
ਹਾਂਜੀ, ਠੀਕ ਹੈ ਜੀ।
ਮਿੱਤਰੋ, ਬੜਾ ਕਰੰਟ ਆ, ਖਿੱਚ ਕੇ ਲੈ ਆਈ ਇੱਥੇ, ਉੱਥੇ ਨਹੀਂ ਖੜਦੀ ਸੀਗੀ। ਬੜਾ ਜ਼ਿਆਦਾ ਕਰੰਟ ਆ ਮਿੱਤਰੋ, ਖਾਨਦਾਨ ਵੀ ਬੜਾ ਚੰਗਾ ਵਾ। ਤੇ ਦੇਖ ਲਿਓ ਮਿੱਤਰੋ, ਨੰਬਰ ਤੁਹਾਨੂੰ ਲੈਤਾ ਬਾਈ ਦਾ।